ਹੁਸ਼ਿਆਰਪੁਰ ਸ਼ਹਿਰ 'ਚ ਲਗਾਤਾਰ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ ਨੇ ਲੋਕਾਂ ਦਾ ਜਿਊਣਾ ਮੁਹਾਲ ਕਰਕੇ ਰੱਖਿਆ ਹੋਇਆ ਹੈ ਤੇ ਜਿੱਥੇ ਪੁਲਿਸ ਚੋਰਾਂ ਨੂੰ ਕਾਬੂ ਕਰਨ 'ਚ ਅਸਫਲ ਜਾਪ ਰਹੀ ਹੈ, ਉੱਥੇ ਪੁਲਿਸ ਦਾ ਕੰਮ ਹੁਣ ਆਮ ਲੋਕ ਖੁਦ ਕਰਦੇ ਵਿਖਾਈ ਦੇ ਰਹੇ ਨੇ। ਬੀਤੇ 2 ਦਿਨ ਪਹਿਲਾਂ ਪਿੰਡ ਅੱਜੋਵਾਲ 'ਚ ਲੋਕਾਂ ਨੇ ਇੱਕ ਚੋਰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ। ਉੱਥੇ ਹੀ ਅੱਜ ਮੁੜ ਚੜ੍ਹਦੀ ਸਵੇਰੇ ਹੁਸ਼ਿਆਰਪੁਰ ਦੇ ਮੁਹੱਲਾ ਗੋਬਿੰਦ ਨਗਰ 'ਚ ਲੋਕਾਂ ਨੇ ਭੱਜ ਰਹੇ ਦੋ ਚੋਰਾਂ 'ਚੋਂ ਇੱਕ ਨੂੰ ਕਾਬੂ ਕਰ ਲਿਆ, ਜਦਕਿ ਇੱਕ ਫਰਾਰ ਹੋ ਗਿਆ ਤੇ ਲੋਕਾਂ ਵੱਲੋਂ ਕਾਬੂ ਕੀਤੇ ਚੋਰ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ। ਜਾਣਕਾਰੀ ਦਿੰਦਿਆਂ ਬੱਤਰਾ ਫਲੈਕਸ ਦੇ ਮਾਲਕ ਜਗਜੀਤ ਬੱਤਰਾ ਨੇ ਦੱਸਿਆ ਕਿ ਉਹਨਾਂ ਦੇ ਘਰ ਨਾਲ ਹੀ ਫਲੈਕਸਾਂ ਦੇ ਫਰੇਮ ਪਏ ਹੁੰਦੇ ਨੇ ਤੇ ਲਗਾਤਾਰ ਰੋਜ਼ਾਨਾ ਹੀ ਕੁਝ ਦਿਨਾਂ ਤੋਂ ਕੁਝ ਫਰੇਮ ਚੋਰੀ ਹੋ ਰਹੇ ਸੀ ਤੇ ਅੱਜ ਜਦੋਂ ਦੁਬਾਰਾ ਚੋਰ ਫਰੇਮ ਚੋਰੀ ਕਰਨ ਲੱਗੇ ਤਾਂ ਉਹਨਾਂ ਵੱਲੋਂ ਚੋਰਾਂ ਨੂੰ ਕਾਫੀ ਦੂਰ ਜਾ ਕੇ ਕਾਬੂ ਕਰ ਲਿਆ ਤੇ ਇੱਕ ਚੋਰ ਭੱਜਣ 'ਚ ਕਾਮਯਾਬ ਹੋ ਗਿਆ। ਮੁਹੱਲਾ ਵਾਸੀਆਂ ਨੇ ਕਾਬੂ ਕੀਤੇ ਚੋਰ ਨੂੰ ਬੰਨ੍ਹ ਲਿਆ ਤੇ ਫਿਰ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ, ਜਿਸ ਤੋਂ ਬਾਅਦ ਪੀਸੀਆਰ ਇੰਚਾਰਜ ਸੁਭਾਸ਼ ਭਗਤ ਮੌਕੇ ਤੇ ਪਹੁੰਚੇ ਤੇ ਚੋਰ ਨੂੰ ਥਾਣੇ ਲੈ ਗਏ। ਜਗਜੀਤ ਬੱਤਰਾ ਨੇ ਦੱਸਿਆ ਕਿ ਉਸ ਦਾ ਹੁਣ ਤੱਕ 25 ਤੋਂ 30 ਹਜ਼ਾਰ ਤੱਕ ਦਾ ਨੁਕਸਾਨ ਹੋ ਚੁੱਕਿਆ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਸੁਭਾਸ਼ ਭਗਤ ਨੇ ਦੱਸਿਆ ਕਿ ਕਾਬੂ ਕੀਤਾ ਵਿਅਕਤੀ ਨਸ਼ੇ ਦਾ ਆਦੀ ਜਾਪ ਰਿਹਾ ਹੈ ਤੇ ਥਾਣੇ ਲਿਜਾ ਕੇ ਇਸ ਦਾ ਪਿਛੋਕੜ ਪਤਾ ਕੀਤਾ ਜਾਵੇਗਾ ਤੇ ਇਸ ਦੇ ਦੂਜੇ ਸਾਥੀ ਦੀ ਵੀ ਭਾਲ ਕੀਤੀ ਜਾਵੇਗੀ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਭਾਜੀ, ਕੀ ਨਾਮ ਹੈ?
ਭਾਜੀ, ਮੇਰਾ ਨਾਮ ਜਗਜੀਤ ਸਿੰਘ ਬੱਤਰਾ, ਫਲੈਕਸ ਪ੍ਰਿੰਟਿੰਗ ਹੁਸ਼ਿਆਰਪੁਰ ਤੋਂ।
ਕਿਹੜਾ ਮਹੱਲਾ ਹੈ?
ਇਹ ਹੈਗਾ ਭਾਜੀ ਗੋਬਿੰਦ ਨਗਰ 3 ਨੰਬਰ ਗਲੀ, ਰਾਮ ਸ਼ਰਨ ਇਨਕਲੇਵ ਦੇ ਵਿੱਚ ਪੈਂਦਾ ਜੀ।
ਅੱਜ ਕਿੱਥੇ ਚੋਰ ਫੜਿਆ ਹੈ, ਕੀ ਚੋਰੀ ਕਰਦਾ?
ਸਰ, ਇਹ ਸੀਗੇ ਦੋ ਚੋਰ, ਇਹਨਾਂ ਨੂੰ ਆਪਾਂ 1.5 ਕਿਲੋਮੀਟਰ ਤੋਂ ਦੂਰੀ ਤੋਂ ਫੜਿਆ ਜੀ। ਇਹਨਾਂ ਦੇ ਫਰੇਮ ਸਾਡੇ ਮੇਰੇ ਇੱਥੇ 40 45 ਫਰੇਮ ਪਏ ਸੀਗੇ। ਇਹ ਦਿਨ ਪਰ ਦਿਨ ਨਾ ਰੋਜ਼ ਫਰੇਮ ਘਟਦੇ ਜਾਂਦੇ ਸੀਗੇ। ਕੱਲ ਵੀ ਇਹਨਾਂ ਨੇ ਇੱਥੋਂ ਮੋਟਰ ਦੀ ਚੋਰੀ ਹੋਈ ਸਾਡੇ ਮਹੱਲੇ 'ਚੋਂ ਹੀ, ਉਹ ਵੀ ਬੰਦੇ ਨਹੀਂ ਫੜ ਹੋਏ। ਇਹੀ ਬੰਦੇ ਸੀਗੇ, ਇਹਨਾਂ ਦੀ ਵੀਡੀਓ ਵੀ ਇਹਨਾਂ ਦੇ ਕੋਲ ਹੈਗੀ ਆ ਬੰਦਿਆਂ ਕੋਲ। ਪਲੱਸ ਮੇਰੇ ਫਰੇਮ ਸਰ, ਅੱਜ ਮੈਂ ਮਤਲਬ ਮੌਕੇ ਤੇ ਬੰਦਾ ਫੜਿਆ, ਇੱਕ ਬੰਦਾ ਦੌੜ ਗਿਆ, ਜੀਤਾ ਜੀਤਾ ਨਾਮ ਦਾ ਬੰਦਾ ਦੱਸਦੇ ਆ ਰਵਿਦਾਸ ਨਗਰ ਦਾ। ਇੱਕ ਕਾਲਾ ਬੰਦਾ ਫੜ ਲਿਆ ਆ, ਇਹ ਵੀ ਫਰੇਮ ਮਤਲਬ ਕਹਿ ਲਓ ਚੋਰੀ ਕਰਦੇ, ਦੂਜਾ ਬੰਦਾ ਦੌੜ ਗਿਆ ਸੀ ਮੋਟਰਸਾਈਕਲ ਤੋਂ, ਇਹ ਡਿੱਗ ਗਿਆ ਸੀਗਾ, ਇਹਨੂੰ ਮੌਕੇ ਤੇ ਰੰਗੀ ਹੱਥੀ ਫੜਿਆ ਜੀ।
ਕਿਸ ਚੀਜ਼ ਦਾ ਫਰੇਮ?
ਸਰ, ਇਹ ਸਰ ਫਲੈਕਸਾ ਫਲੁਕਸਾ ਦਾ ਕੰਮ ਆ ਮੇਰਾ, ਜਿੱਦਾਂ ਹੋਰਡਿੰਗ ਵਗੈਰਾ ਲੱਗਦੀਆਂ, ਉਹਨਾਂ ਦਾ ਬੋਰਡ ਬੋਰਡ ਦਾ ਕੰਮ ਆ।
ਕੀ ਇਹਨਾਂ ਵੱਲੋਂ ਪਹਿਲਾਂ ਵੀ ਤੁਹਾਡੇ ਕੋਲ?
ਸਰ, ਅੱਗੇ ਇਹ ਨਹੀਂ ਬੰਦੇ ਸੀ, ਉਹ ਹੋਰ ਬੰਦੇ ਸੀ, ਉਹ ਦੌੜ ਗਏ ਸੀਗੇ। ਪਹਿਲੇ ਵੀ ਫਰੇਮ ਫੜਦੇ ਆਪਾਂ ਮਤਲਬ ਬੰਦੇ ਫੜੇ ਸੀਗੇ, ਅੱਜ ਤੋਂ 6 ਮਹੀਨੇ ਪਹਿਲਾਂ ਦੀ ਰਿਕਾਰਡਿੰਗ ਹੈਗੀ ਆਪਣੇ ਕੋਲ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਰ, ਨੁਕਸਾਨ ਮੇਰਾ 25-30 ਹਜ਼ਾਰ ਦੇ ਫਰੇਮ ਇੱਥੋਂ ਗਾਇਬ ਆ। ਹੁਣ ਇਹ ਦੋ ਫਰੇਮ ਸਿਰਫ ਮੌਕੇ ਤੇ ਆਪਾਂ ਫੜੇ ਆ ਜੀ।
ਕੀ ਮੰਗ ਕੀ ਕਰਦੇ ਹੋ ਪੁਲਿਸ?
ਸਰ, ਪ੍ਰਸ਼ਾਸਨ ਨੂੰ ਇਹੀ ਮੰਗ ਹੈ, ਜਿਹੜੀਆਂ ਚੋਰੀਆਂ ਦਿਨ ਪ੍ਰਤੀ ਦਿਨ ਵੱਧਦੀਆਂ ਜਾਂਦੀਆਂ, ਇਹਨਾਂ ਨੂੰ ਠੱਲ ਪਾਈ ਜਾਵੇ।
ਜੀ ਸਰ, ਅੱਜ ਇੱਥੇ ਫਤਿਹਗੜ੍ਹ ਦੇ ਵਿੱਚ ਇੱਕ ਚੋਰ ਫੜਿਆ ਗਿਆ ਹੈ, ਕੀ ਇਹਦੇ ਬਾਰੇ ਕੋਈ
ਉਹ ਇੱਥੇ ਮੈਨੂੰ ਪਬਲਿਕ ਦਾ ਫੋਨ ਆਇਆ ਸੀ ਵੀ ਇਹਨਾਂ ਦਾ ਇੱਕ ਜਿਹੜੇ ਫਲੈਕਸ ਤੇ ਜਿਹੜੇ ਹੈਗੇ ਆ ਫਰੇਮ, ਉਹ ਪਹਿਲਾਂ ਵੀ ਚੋਰੀ ਹੋਏ ਸੀ ਤੇ ਅੱਜ ਵੀ ਕੋਈ ਚੋਰੀ ਕਰ ਰਿਹਾ ਸੀਗਾ। ਮੌਕੇ ਤੇ ਇੱਕ ਬੰਦਾ ਫੜ ਲਿਆ, ਜਿਹੜਾ ਦੂਸਰਾ ਬੰਦਾ ਉਹ ਭੱਜ ਗਿਆ। ਜਦ ਮੈਨੂੰ ਇਨਫੋਰਮੇਸ਼ਨ ਮਿਲੀ ਹੈ ਤਾਂ ਮੈਂ 2 ਤੋਂ 2.5 ਮਿੰਟ ਦੇ ਵਿੱਚ ਇੱਥੇ ਜਿਹੜਾ ਪਹੁੰਚ ਗਿਆ, ਬੰਦਾ ਅਸੀਂ ਕਾਬੂ ਕਰ ਲਿਆ। ਸੁਰਜੀਤ ਸਿੰਘ ਇਹਦਾ ਨਾਂ ਆ ਤੇ ਰਹਿਣ ਵਾਲਾ ਹੈਗਾ ਇਹ ਰਵਿਦਾਸ ਨਗਰ ਦਾ। ਮੇ ਬੀ ਹੋ ਸਕਦਾ ਇਹਨੇ ਹੋਰ ਵੀ ਚੋਰੀਆਂ ਕੀਤੀਆਂ ਹੋਣ। ਆਪਾਂ ਥਾਣੇ ਲੈ ਕੇ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਦੇ ਆ। ਇਹਦਾ ਲਿੰਕ ਦੇਖਦੇ ਵੀ ਇਹਦਾ ਜਿਹੜਾ ਨਾਲ ਦਾ ਵਿਅਕਤੀ ਸੀ, ਉਹਦਾ ਨਾਂ ਲੈ ਰਿਹਾ, ਉਹਨੂੰ ਵੀ ਫੜ ਕੇ ਆਪਾਂ ਥਾਣੇ ਸਿਟੀ ਦੇਣੇ ਤੇ ਜੋ ਕਾਨੂੰਨ ਮੁਤਾਬਕ ਇਹਨਾਂ ਤੇ ਕਾਰਵਾਈ ਬਣਦੀ ਉਹ ਕਰਾਂਗੇ।
ਕਿੱਦਾਂ ਦੇਖਦੇ ਹੋ ਕਿ ਦਿਨ ਦਿਹਾੜੇ ਹੀ ਸਵੇਰ ਦਾ ਜੇ 9 ਵਜੇ ਦਾ ਟਾਈਮ ਹੈ?
ਹਾਂਜੀ।
ਨਾਲ ਉਹ ਹੌਸਲੇ ਬੁਲੰਦ ਨੇ ਕਿ?
ਹੌਸਲੇ ਸਰ ਇਸ ਤਰ੍ਹਾਂ ਹੈ, ਦੇਖੋ, ਇਹ ਮੈਨੂੰ ਅਮਲੀ ਜਿਹਾ ਬੰਦਾ ਲੱਗਦਾ ਹੈ। ਇਹ ਜਿਹੀਆਂ ਚੋਰੀਆਂ ਕਰਕੇ ਵੇਚ ਕੇ ਆਪਣੇ ਨਸ਼ੇ ਦੀ ਜਿਹੜੀ ਇਹ ਪੂਰਤੀ ਕਰਦੇ ਆ, ਜੋ ਮੈਨੂੰ ਮਹਿਸੂਸ ਹੋ ਰਿਹਾ ਇਹਨੂੰ ਦੇਖ ਕੇ ਲੱਗਦਾ। ਬਾਕੀ ਗਰਮੀ ਦਾ ਮੌਸਮ ਹੋਣ ਕਰਕੇ ਹਰ ਵਿਅਕਤੀ ਜਿਹੜਾ ਏਸੀ ਲਾ ਕੇ, ਆਪਣੇ ਘਰ ਦੇ ਪੱਖੇ ਚਲਾ ਕੇ ਆਰਾਮ ਨਾਲ ਏਸੀ 'ਚ ਬੈਠਾ ਹੁੰਦਾ, ਲੋਕ ਬਾਹਰ ਨਹੀਂ ਨਿਕਲਦੇ, ਉਸ ਚੀਜ਼ ਦਾ ਇਹ ਫਾਇਦਾ ਲੈਂਦੇ ਆ। ਤੇ ਕੋਈ ਨਹੀਂ, ਹੁਣ ਫੜਿਆ ਗਿਆ, ਇਹ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਆਪਾਂ ਕਰਦੇ ਆ। ਤੇ ਮੈਂ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਪਲੀਜ਼ ਬਾਹਰ ਨਿਕਲ ਕੇ ਵੀ ਥੋੜਾ ਆਪਣਾ ਘਰ ਦੇ ਬਾਹਰ ਦੇਖਿਆ ਕਰੋ, ਘੁੰਮ ਕੇ ਦੇਖਿਆ ਕਰੋ। ਇਹੋ ਜਿਹਾ ਕੋਈ ਸ਼ੱਕੀ ਵਿਅਕਤੀ ਮਿਲਦਾ ਹੈ ਤਾਂ ਉਹਦੀ ਤੁਰੰਤ ਸੂਚਨਾ ਜਿਹੜੀ ਹੈ ਇੰਚਾਰਜ ਪੀਸੀਆਰ ਨੂੰ ਦਿਓ, ਕੰਟਰੋਲ ਰੂਮ ਤੇ ਦਿਓ, ਤਾਂ ਜੋ ਆਪਾਂ ਇਹਨਾਂ ਤੇ ਜੋ ਫੜ ਕੇ ਇਹਨਾਂ ਨੂੰ ਕਾਨੂੰਨੀ ਕਾਰਵਾਈ ਇਹਨਾਂ ਤੇ ਕਰ ਸਕੀਏ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.